ਇੱਥੇ ਰੱਖ ਦੇ ਆਪਦੇ। ਮੈਂ ਮੈਂ
ਗੱਲ ਸੁਣ, ਗੱਲ ਸੁਣ।
ਕੀ ਗੱਲ ਆ?
ਇੱਟ ਸੁੱਟ ਤੈਨੂੰ।
ਨਹੀਂ, ਮੈਂ ਦੱਸ ਦੱਸ ਫਿਰ ਦੱਸ।
ਮੇਰੀ ਗੱਲ ਸੁਣ, ਮੇਰੀ ਗੱਲ। ਉਹ ਤੈਨੂੰ ਮੈਂ ਕੁਛ ਨਹੀਂ ਕਹਿਣਾ।
ਇਹ ਗੋਲੀ ਜੀ ਨੇ।
ਉਹ ਚੁੱਪ ਕਰ, ਚੁੱਪ ਕਰ, ਮੈਨੂੰ ਪਤਾ ਗੋਲੀ ਤੋਂ ਵੱਧ ਮਾਰਿਆ ਇਹਦੀ।
ਹਾਂ।
ਪਰ ਮੇਰੀ ਗੱਲ ਸੁਣ, ਮੈਂ ਤੈਨੂੰ ਸੱਚੀ ਗੱਲ ਦੱਸਣਾ ਆ, ਮੈਨੂੰ ਕੋਈ ਤੈਨੂੰ ਫੜਾਉਣ ਦਾ ਫਾਇਦਾ ਨਹੀਂ ਹੋਣਾ। ਜੇ ਮੈਂ ਤੈਨੂੰ ਫੜਾਤਾ ਤੇ ਸਾਹਿਬ ਦੀਆਂ, ਸਾਡੇ ਦੀਆਂ, ਭਰਾ ਤੇਰੇ ਦੀਆਂ ਹੀ, ਉਹਦੀਆਂ ਯਾਰ ਦੋਸਤ ਤੇਰੇ ਦੀਆਂ, ਉਹ ਵਧਣਾ ਲੈਵਲ ਹੈ, ਉਹਦੇ ਸਟਾਰ ਵਧਣੇ, ਸਾਨੂੰ ਕੀ ਮਿਲਣਾ?
ਉਹਦਾ ਕਿੱਦਾਂ ਵਧਣਾ?
ਜਦੋਂ ਤੂੰ ਅਪਰਾਧੀ ਆ ਤੇ ਆਪੇ ਉਹ ਫੜਾਊਗਾ। ਹਾਂ, ਆਪਾਂ ਤੇ ਫੜ ਕੇ ਉਹਨੂੰ ਹੀ ਫੜਾਉਣਾ।
ਉਹ ਤੇ ਮੈਨੂੰ ਬਚਾਉਣ ਡਿਆ ਵਾ।
ਉਹ ਕਿਤੇ ਨਹੀਂ ਬਚਾਉਣ ਡਿਆ, ਤੇਰੇ ਨਾਲ ਕਾਂਡਿਆ yaar maar। ਮੇਰੀ ਸੁਣ ਲੈ ਚੰਗੀ ਤਰ੍ਹਾਂ ਗੱਲ, ਸਮਝ ਜਾ, ਸਮਝ ਜਾ।
ਮੈਨੂੰ- ਮੇਰੀ ਗੱਲ ਸੁਣ ਲਾ, ਤੈਨੂੰ ਸਿਖਾ ਲਿਆ ਬੁੱਢੇ ਨੇ, ਉਹ ਬੁੱਢਾ ਪੁਲਿਸ ਲੈ ਕੇ ਆਇਆ ਈ ਉਹ।
ਉਹ ਬੁੱਢਾ ਕਿਤੇ ਨਹੀਂ ਪੁਲਿਸ ਲੈ ਗਿਆ, ਉਹਦੇ ਆਪਣੀ ਜਾਇਦਾਦ ਬਣਾਉਂਦਾ ਫਿਰਦਾ ਤੇ ਭੱਠਾ ਖਰੀਦਣ ਨੂੰ ਫਿਰਦਾ, ਕਬਜ਼ਾ ਕਰਨ ਨੂੰ।
ਮੈਨੂੰ ਸਾਰਾ ਪਤਾ ਵਾ, ਮੇਰੇ ਨਾਲ ਪਰੇ ਹੋ ਜਾ।
ਉਹ ਮੇਰੀ ਗੱਲ ਸੁਣ, ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ।
ਜੇ ਮੇਰੇ ਮਗਰ ਆਇਆ ਨਾ।
ਮੇਰੀ ਗੱਲ ਸੁਣ ਲਾ, ਸਮਝ ਜਾਈਦਾ ਹੋਈਦਾ ਵਾ। ਉਹ ਬੜੀ ਵੱਡੀ ਚਾਲ ਤੇ ਉਹਨੇ ਯਾਰ ਮਾਰ ਕਰਨੀ ਉਹ ਤੇਰੇ ਨਾਲ।
ਓ ਯਾਰ, ਉਹ ਮੇਰਾ ਯਾਰ ਆ, ਭਰਾ ਬਣਿਆ ਵਾ, ਇੱਦਾਂ ਕਰ ਸਕਦਾ।
ਉਹ ਹੁਣ ਟਾਈਮ ਬਦਲ ਗਿਆ ਭਰਾਵਾ, ਬਗਾਨਾ ਕੋਈ ਨਹੀਂ ਭਰਾ ਬਣਦਾ। ਉਹ ਟਾਈਮ ਲੰਘ ਗਿਆ ਜਦੋਂ ਪੱਗ ਵੱਟ ਭਰਾ ਹੁੰਦੇ ਸੀ।
ਤੇ ਤੂੰ ਕਿਹੜਾ ਮੇਰਾ ਆਪਣਾ, ਤੂੰ ਹੀ ਬਗਾਨਾ ਹੀ ਆ। ਤੈਨੂੰ ਬੁੱਢ- ਤੈਨੂੰ ਬੁੱਢੀ ਨੇ ਸਿਖਾ ਲਿਆ ਸਾਰਾ।
ਉਹ ਪਰ ਯਕੀਨ ਤੇ ਕਰ ਲਾ ਨਾ।
ਮੈਂ ਪਛਾਂ ਮੁੜ ਜਾ।
ਆ ਵੇਖ ਭਰਾਵਾ, ਮੈਂ ਮੈਂ ਜਾਨਾ ਵਾਂ, ਪਰ ਹੁਣ ਇਹੋ ਜਿਹਾ ਲੁਕਾ ਲੱਭੀ ਵੀ ਦਿਖੀ ਨਾ ਕਿਤੇ।
ਪਛਾਂ ਮੁੜ ਜਾ, ਮੁੜ ਜਾ।
ਨਿਕਲ ਜਾ, ਨਿਕਲ ਜਾ, ਜਾ, ਨਿਕਲ ਜਾ।
ਮੈਂ- ਨਿਕਲ ਜੂੰਗਾ, ਪਰ ਜੇ ਤੂੰ ਆਇਆ ਨਾ
ਉਹ ਨਿਕਲ ਜਾ, ਮੈਂ ਕਹਿੰਦਾ।
ਉਹ ਜਾਂਦਾ ਈ ਓ। ਸਾਡੇ ਦੋ ਬੰਦੇ ਗਏ ਓ ਮਗਰ ਤੇ ਦੋਵਾਂ ਕੋਲ ਨੀ ਫੜਿਆ ਗਿਆ ਤੇ ਮਨਜੀਤ ਸਿੰਘ ਗੱਪਾਂ ਮਾਰਨ ਲੱਗਾ ਵਹਿੰਦਾ ਨਹੀਂ।
ਆਏ ਹਾਏ, ਚੂੜੀ ਤੇ ਮੇਰੇ ਮੇਚ ਆ ਗਈ ਏਦਾਂ ਤੇ। ਉਦਾਂ ਮੈਨੂੰ ਲੱਗਦਾ ਵਾ ਜਦੋਂ ਚੂੜੀਆਂ ਵਿਖਾ ਲੀਆਂ ਸੀ ਨਾ, ਆਹ ਚੂੜੀ ਨਾ ਮਨਪ੍ਰੀਤ ਦੀ ਮਾਂ ਦੀ ਆ, ਉਹਨੇ ਪੇਕਿਆਂ ਵੱਲੋਂ ਦਿੱਤੀ ਬਣਾ ਕੇ ਇਹਨੂੰ, ਤੇ ਆਹ ਵਾ ਸੱਸ ਵਾਲੀ ਚੂੜੀ। ਉਦੋਂ ਆਂਦੇ ਹੁੰਦੇ ਸੀ ਵੀ ਵੱਡੇ ਹੱਥ ਹੋ ਜਾਣੇ ਆ, ਕੁੜੀਆਂ ਆਣ ਕੇ ਜਵਾਨ ਹੋ ਜਾਂਦੀਆਂ, ਸਰੀਰਾਂ ਦੇ ਫਰਕ ਪੈ ਜਾਂਦੇ, ਵੱਡਾ ਹੀ ਨੰਬਰ ਲਓ। ਤੇ ਤਾਂ ਕਰਕੇ ਮੈਨੂੰ ਤਾਂ ਚੇਤਾ ਵੀ ਆਹ ਭੈਣ ਜੀ ਵਾਲੀ ਚੂੜੀ ਆ, ਸੱਸ ਵਾਲੀ ਆ ਇਹਦੀ ਵਾਲੀ। ਆਹ ਤਾਂ ਨਹੀਂ ਹੁਣ ਮੈਨੂੰ ਆਉਣੀ। ਤੇ ਚੱਲ ਅੱਛਾ ਕੋਈ ਨਹੀਂ, ਪਰ ਨਾ ਸੋਨਾ ਆਂਦੇ ਨਾ ਰੱਖਿਆ ਕੰਮ ਆਉਂਦਾ ਤੇ ਪਰ ਮਨਪ੍ਰੀਤ ਵੀ ਏਡੀ ਚਲਾਕ ਵਾ, ਮੇਰੇ ਕੋਲ ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ ਕਰਕੇ ਤੇ ਕਿੰਨੇ ਪੈਸੇ ਅਸੀਂ ਦੇਤੇ ਆ। ਨਾ ਕੋਈ ਉਹਨਾਂ ਦਾ ਮਾਂ ਨਾ ਪਿਓ, ਮਗਰੋਂ ਤੋੜੀ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਆ। ਤੇ ਹੁਣ ਮਾਰ ਚੂੜੀਆਂ ਵੀ ਲਈ ਫਿਰਦੀ ਕੱਢ ਕੱਢ ਕੇ। ਫੜਾ ਆਉਣੀ ਆ, ਕੋਈ ਗੱਲ ਨਹੀਂ, ਹੁਣ ਮੈਂ ਅਜੇ ਪਾਈ ਆ।
ਹਾਏ, ਚਾਚੀ ਕਿੱਦਾਂ ਚੂੜੀਆਂ ਪਾ ਪਾ ਕੇ ਵੇਖਣ ਡਈ ਆ। ਭਾਵੇਂ ਗਹਿਣੇ ਤੇ ਪਾ ਹੀ ਦਿੱਤੀਆਂ ਨਾ, ਪਰ ਫਿਰ ਵੀ ਕਲੇਜੇ 'ਚ ਤੀਰ ਵੱਜਣ ਡੇ ਆ ਇਹਦੇ ਹੱਥਾਂ 'ਚ ਪਾਏ ਵੇਖਿਆ ਨੂੰ। ਕਿੱਦਾਂ ਮੰਮੀ ਕਹਿੰਦੇ ਸੀਗੇ, ਮਨਪ੍ਰੀਤ ਮੈਂ ਆਪਣੀ ਨੂੰਹ ਲਈ ਸਾਂਭ ਕੇ ਰੱਖੀ ਸੀਗੀ, ਮੇਰੀ ਮਾਂ ਨੇ ਵੀ ਕਿਤੇ ਕਮੇਟੀਆਂ ਪਾ ਪਾ ਪੈਸੇ ਜੋੜੇ ਸੀਗੇ, ਫਿਰ ਕਿਤੇ ਜਾ ਕੇ ਚੂੜੀਆਂ ਬਣੀਆਂ ਸੀਗੀਆਂ। ਹਜੇ ਮੈਂ ਸੋਚਦੀ ਸੀਗੀ ਚੱਲ ਵੱਖ ਵੱਖ ਤਰ੍ਹਾਂ ਦੀਆਂ ਵਾ ਤੇ ਤੜਾ ਕੇ ਤੇ ਇੱਕੋ ਡਿਜ਼ਾਈਨ ਬਣਾਉਣੀ ਆ। ਮਨਜੋਤ ਨੇ ਕਿਹਾ ਨਾ, ਇੱਕ ਤੇਰੀ ਮਾਂ ਦੀ ਨਿਸ਼ਾਨੀ ਆ ਤੇ ਇੱਕ ਮੇਰੀ ਮਾਂ ਦੀ ਨਿਸ਼ਾਨੀ ਆ, ਰਹਿਣ ਦੇ। ਮੈਂ ਹੁਣ ਕੀ ਕਰਾਂ, ਚਾਚੀ ਦੇ ਹੱਥਾਂ 'ਚ ਪਾਈ ਨਾ ਜਰੀ ਨਹੀਂ ਜਾਣਦੀ। ਚੱਲ ਕੋਈ ਨਹੀਂ, ਪਰ ਪੈਸੇ ਵੀ ਤੇ ਮਨਜੋਤ ਨੂੰ ਪੁੱਜਦੇ ਹੋ ਹੀ ਗਏ ਨਾ। ਉੱਥੇ ਵੀ ਸੁਨਿਆਰੇ ਨੇ ਕੀ ਪਤਾ ਕੀ ਕਰਨੀਆਂ ਸੀਗੀਆਂ ਚੂੜੀਆਂ, ਛਡਾਈਆਂ ਵੀ ਜਾਣੀਆਂ ਸੀ ਕਿ ਨਹੀਂ ਛਡਾਈਆਂ ਜਾਣੀਆਂ। ਚੱਲ ਕੋਈ ਨਹੀਂ, ਪਾਇਆ ਕਰੂਗੀ ਤੇ ਮੈਂ ਵੇਖਿਆ ਤੇ ਕਰੂੰਗੀ।
ਕਿੱਡੀ ਸੋਹਣੀ ਆ। ਮਨਪ੍ਰੀਤ ਆ ਜਾ।
ਆ ਗਈ ਚਾਚੀ ਜੀ।
ਉੱਤੇ ਆ ਗਈ ਆ ਹੁਣ। ਆ ਜਾ, ਬਹਿ ਜਾ।
ਆ ਗਏ ਜੀ ਚਾਚਾ ਜੀ?
ਹਾਂ ਆ ਗਏ ਆ।
ਅੱਛਾ, ਤੇ ਦੇ ਆਏ ਪੈਸੇ ਫਿਰ ਮਨਜੋਤ ਨੂੰ?
ਪੈਸੇ ਤੇ ਪੁੱਤ ਮੈਨੂੰ ਪਤਾ ਨਹੀਂ ਦੇ ਕੇ ਆਏ ਕਿ ਨਹੀਂ।
ਹਾਂਜੀ। ਕੋਈ ਨੀ ਚਾਚੀ ਜੀ, ਲੁਕਾਉਣ ਕਾਹਤੋਂ ਡਏ ਜੇ, ਗਹਿਣੇ ਪਾਈਆਂ ਵਾ ਮੈਂ, ਫਿਰ ਕੀ ਤੁਸੀਂ ਸਾਹਮਣੇ ਪਾ ਲਓ।
ਨਹੀਂ ਮਨਪ੍ਰੀਤ, ਐਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ। ਮੈਂ ਤਾਂ ਉਦਾਂ ਹੀ ਵੇਖਣ ਡਈ ਸੀ ਪਾ ਕੇ, ਨਾਲ ਮੈਂ ਗੱਲਾਂ ਕਰਨ ਡਈ, ਮੈਂ ਕਿਹਾ ਇਹ ਲੱਗਦਾ ਜਿਹੜੀ ਭੈਣ ਜੀ ਨੇ ਬਣਾ ਕੇ ਤੈਨੂੰ ਦਿੱਤੀ ਸੀ ਉਹ ਲੱਗਦੀ ਆ।
ਹਾਂਜੀ, ਇਹ ਤੇ ਮੈਂ ਪਾਈ ਨੀ, ਮੇਰੇ ਨਾ ਹੱਥਾਂ ਨੂੰ ਖੁੱਲੀ ਬੜੀ ਸੀਗੀ ਉਦੋਂ।
ਹੂੰ ਤੇ ਆ ਜਿਹੜੀ ਇਹ ਤੇਰੀ ਮੰਮੀ ਵਾਲੀ ਮੈਨੂੰ ਲੱਗਦੀ ਵੀ ਆ ਉਹੀ, ਤੇ ਮੈਂ ਇਹੋ ਵੇਖਣ ਡਈ ਸੀ। ਮੈਨੂੰ ਆਖਣ ਡੇ ਫੜਾਇਆ ਜਾ ਕੇ ਹੁਣੇ ਕੁੜੀ ਨੂੰ, ਤੇ ਮੈਂ ਕਿਹਾ ਮੈਂ ਫੜਾ ਆਉਂਦੀ, ਤੇ ਮੈਂ ਉਦਾਂ ਹੀ ਪਾ ਕੇ ਵੇਖਣ ਡਈ ਹਾਂ।
ਹਾਂਜੀ, ਤੇ ਬਸ ਮੈਨੂੰ ਨਾ ਵਿੱਚੋਂ ਬਿੱਲ ਦੇ ਦਿਓ ਕੱਢ ਕੇ, ਤੇ ਉਹ ਵੀ ਵਿੱਚ ਹੀ ਦਿਮਾਗ 'ਚ ਨਹੀਂ ਸੀਗਾ ਆਇਆ। ਤੇ ਬਾਕੀ ਤੁਸੀਂ ਕੋਈ ਨੀ ਪਾ ਹੰਡਾ ਲਓ ਜੇ ਆਉਂਦੀ ਆ ਤੇ।
ਹਾਏ ਹੁਣ ਮੈਨੂੰ ਤੇ ਆਪ ਨਹੀਂ ਪਤਾ ਪੈਸੇ ਦਿੱਤੇ ਆ ਕਿ ਨਹੀਂ ਦਿੱਤੇ। ਹੁਣ ਮੈਂ ਇਹਦੇ ਗਾੜੀ ਝੂਠ ਬੋਲਾਂ ਕਿ ਸੱਚ ਬੋਲਾਂ, ਕੀ ਇਹਨੂੰ ਮੈਂ ਹੁਣੇ ਆਖਾਂ? ਜੇ ਹੁਣ ਮੈਂ ਇਹਨੂੰ ਦੱਸ ਦਿੱਤਾ ਉੱਥੇ ਪੁਲਿਸ ਪੈ ਗਈ ਸੀ, ਉਹਨੇ ਚਾਚੇ ਤੇਰੇ ਦਾ ਨਾਂ ਲੈ ਤਾ, ਉੱਥੇ ਉਹ ਹੋ ਗਿਆ ਵਾ।
ਉਦਾਂ ਫੜਾਤੇ ਜੇ ਪੈਸੇ ਮੁੰਡੇ ਨੂੰ?
ਜਿੱਦਾਂ ਮੈਂ ਇਹਨੂੰ ਉਦੋਂ ਦੱਸ ਕੇ ਆਈ ਸੀ ਕਿ ਮਨਪ੍ਰੀਤ ਉੱਥੇ ਨਾਂ ਲੱਗਦਾ ਵਾ, ਆਹ ਗੱਲ ਹੋਈ ਓ, ਪਰਚਾ ਹੋ ਗਿਆ ਈ ਓ। ਮਨਪ੍ਰੀਤ ਉਸੇ ਵੇਲੇ ਭੱਜ ਗਈ ਸੀ, ਮੇਰੀ ਕੋਈ ਗੱਲ ਨਹੀਂ ਇਹਨੇ ਸੁਣੀ।
ਚਾਚੀ ਜੀ ਪੈਸੇ ਦੇ ਆਏ ਸੀ ਮੁੰਡੇ ਨੂੰ?
ਪੁੱਤ ਪਤਾ ਨਹੀਂ ਲੈ ਕੇ ਤੇ ਗਏ, ਮੈਨੂੰ ਹੁਣ ਸਮਝ ਨਹੀਂ ਲੱਗੀ ਦਿੱਤੇ ਕਿ ਨਹੀਂ।
ਕਿੰਨੇ ਕਿੰਨੇ ਦਿੱਤੇ ਸੀਗੇ ਫਿਰ? ਉੱਥੋਂ ਚੱਲ ਚੁਲ ਜਾਓ, ਬਲਜੀਤ ਨੀ ਹੈਗੀ ਇੱਥੇ?
ਨਹੀਂ ਉਹ ਪਤਾ ਕਿਤੇ ਗਏ ਪਾਰਟੀ ਤੇ। ਏਦਾਂ ਮੈਨੂੰ ਕਿਹੜੀ ਦੱਸ ਕਹਿੰਦਾ, ਤੈਨੂੰ ਪਤਾ ਤੇਰੇ ਚਾਚੇ ਦਾ ਸੁਭਾਅ ਇੰਨਾ ਕੌੜਾ ਵਾ, ਨਾ ਤਾਂ ਮੈਂ ਪੁੱਛ ਹੀ ਸਕਦੀ ਆ ਤੇ ਨਾ ਮੈਂ ਹੁੱਬ ਕੇ ਗੱਲ ਹੀ ਕਰ ਸਕਦੀ ਵੀ ਦੇ ਆਏ ਆ।
ਅੱਛਾ।
ਬਸ ਇੰਨੀ ਗੱਲ ਉਹਨੇ ਮੈਨੂੰ ਕਹੀ ਆ ਵੀ ਆਹ ਕੁੜੀ ਦੀਆਂ ਚੂੜੀਆਂ ਫੜਾਇਆ, ਤੇ ਮੈਂ ਅੱਜ ਦੇਣ ਹੀ ਚੱਲੀ ਸੀ। ਲੈ ਫੜ ਤੂੰ ਪੁੱਤ। ਕੋਈ ਨੀ।
ਨਹੀਂ ਨਹੀਂ ਚਾਚੀ ਜੀ ਰਹਿਣ ਦੋ।
ਨਹੀਂ ਕੋਈ ਨੀ।
ਨਹੀਂ ਨਹੀਂ ਤੁਸੀਂ ਲਾਓ ਨਾ।
ਆਹੇ ਮੈਂ ਤੇ ਓਦਾਂ ਹੀ ਪਾ ਕੇ ਵੇਖਣ ਡਈ ਆ।
ਨਹੀਂ ਪਰ ਮੈਂ ਨੀ ਨਾ ਖਾਣੀਆਂ, ਮੈਂ ਗਹਿਣੇ ਪਾਈਆਂ, ਮੈਂ ਉੱਥੇ ਸੁਨਿਆਰੇ ਕੋ ਵੀ ਪਾਉਣੀਆਂ ਸੀਗੀਆਂ। ਏਦਾਂ ਤੁਸੀਂ ਪਾਏ ਫਿਰੋਗੇ ਤੇ ਮੈਂ ਵੇਖੂੰਗੀ ਵੀ।
ਪੁੱਤ ਉਹਨੇ ਗੁੱਸੇ ਹੋਣਾ ਤੇਰੇ ਚਾਚੇ ਨੇ ਮੈਨੂੰ, ਉਹਨੇ ਆਖਣਾ ਤੈਨੂੰ ਮੈਂ ਆਖਿਆ ਕੁੜੀ ਨੂੰ ਫੜਾ ਕੇ ਤੂੰ ਪਾ ਕੇ ਬਹਿ ਗਈ, ਤੈਨੂੰ ਪਤਾ ਉਹਦਾ ਸੁਭਾਅ ਕਿੱਦਾਂ ਦਾ, ਮੇਰੇ ਦਿਵਾਲੇ ਹੋ ਜਾਣਾ ਉਹਨੇ।
ਨਹੀਂ ਚਾਚਾ ਜੀ, ਮੈਂ ਇਹ ਨਹੀਂ ਲੈਣ ਆਈ, ਮੈਂ ਬਸ ਆਹੋ ਪੁੱਛਣ ਆਈ ਸੀਗੀ ਵੀ ਪੈਸੇ ਦੇ ਆਏ ਸੀਗੇ ਤੇ ਮਨਜੋਤ ਠੀਕ ਠਾਕ ਸੀਗਾ?
ਕੋਈ ਨਹੀਂ, ਮੈਂ ਫਿਰ ਪੁੱਛਦੀ ਆ ਜਾ ਕੇ, ਮੈਂ ਤੇ ਬਹੁਤੀਆਂ ਗੱਲਾਂ ਹੀ ਨਹੀਂ ਕੀਤੀਆਂ ਹੱਲੇ।
ਮੈਨੂੰ ਬਸ ਇਹੀ ਆ ਵੀ ਕਿਤੇ ਝੋਰਾ ਨਾ ਕਰਦਾ ਹੋਵੇ ਘਰ ਦਾ, ਲਿੱਸਾ ਤਾਂ ਨਹੀਂ ਹੋਇਆ ਕਿਤੇ।
ਬਹੁਤੀਆਂ ਪੁੱਤ ਗੱਲਾਂ ਹੀ ਨਹੀਂ ਹੋਈਆਂ, ਮੈਂ ਤੇ ਇੱਥੇ ਲੰਮੀ ਪਈ ਤੇ ਆਵਾਜ਼ਾਂ ਮਾਰਨ ਡਿਆ ਪਏ ਜ਼ੋਰ ਜ਼ੋਰ ਨਾਲ ਮੈਨੂੰ ਫਟਾਫਟ, ਤੇ ਇਦਾਂ ਹੀ ਇੱਕ ਦੋ ਗੱਲਾਂ ਕੀਤੀਆਂ ਵਾ ਤੇ ਮੈਂ ਪਾਣੀ ਪੁੱਛਿਆ ਤੇ ਆਂਦਾ ਪੀ ਲੈਨੇ ਪਾਣੀ, ਪਾਣੀ ਵੀ ਨਹੀਂ ਪੀਤਾ ਤੇ ਆ ਮੈਨੂੰ ਚੂੜੀਆਂ ਫੜਾ ਕੇ ਤੇ ਅੰਦਰ ਨੂੰ ਚਲ ਗਏ ਆ ਤੇ ਮੈਂ ਉਹਦੇ ਦੇ ਆ ਜਾ ਕੇ, ਬਸ ਇੰਨੀ ਗੱਲ ਕੀਤੀ, ਬਹੁਤੀਆਂ ਗੱਲਾਂ। ਆ ਜਾ, ਬਹਿ ਜਾ, ਚਾਹ ਬਣਾਉਨੇ ਆ।
ਨਹੀਂ ਚਾਚੀ ਜੀ, ਮੁੰਡਾ ਸੁੱਤਾ ਸੀਗਾ।
ਫੇਰ ਕੀ ਆ, ਚੱਲ ਪੁੱਤ ਲੈ ਜਾ, ਮੈਂ ਤਾਂ ਨਹੀਂ ਉਹਨੇ ਮੇਰੇ ਹੁਣ ਜਦੋਂ ਮੈਂ ਲੈ ਕੇ ਗਈ ਦਿਵਾਲੇ ਹੋਣਾ ਵਾ ਅੰਦਰ ਵਈ ਨੇ।
ਨਹੀਂ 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 ਤੁਸੀਂ ਨਹੀਂ, ਕੋਈ ਨਹੀਂ, ਮੈਂ ਚਾਚਾ ਜੀ ਨੂੰ ਵੀ ਫੜਾਈਆਂ ਸੀ, ਕਿਉਂ ਵੀ ਨਹੀਂ ਫੜਦੇ, ਪਰ ਫਿਰ ਵੀ ਚਾਚਾ ਜੀ ਪੈਸੇ ਲਏ ਆ ਨਾ, ਉਹਨਾਂ ਦਾ ਕੋਈ ਮਾਂ ਨਾ ਧੀ ਕੀ ਕਿੰਨੇ।
ਫੇਰ ਕੀ ਆ, ਕੋਈ ਗੱਲ ਨਹੀਂ, ਅੱਗੇ ਵੀ ਤੇ ਪੈਸੇ ਦਿੱਤੇ ਹੀ ਆ, ਤੂੰ ਸਮਝੀ ਵੀ ਮੈਂ ਮਦਾਰ ਦਿੱਤੀ ਆ, ਇਦਾਂ ਦੀ ਗੱਲ ਨਹੀਂ ਹੁੰਦੀ।
ਨਹੀਂ ਕੋਈ ਨੀ। ਨਹੀਂ ਨਹੀਂ ਇੰਨੀ ਵੀ ਨਹੀਂ ਮਦਦ ਦਿੱਤੀ ਜਾਂਦੀ, ਤੁਸੀਂ ਰੱਖੋ ਇਹਨਾਂ ਨੂੰ, ਮੈਂ ਕੀ ਕਰਨਾ ਵਾ, ਉੱਥੇ ਵੀ ਤੇ ਸੌ ਚੋਰਾਂ ਦਾ ਡਰ ਵਾ।
ਚੱਲ ਆ ਜਾ ਫਿਰ ਚਾਹ ਪੀ ਕੇ, ਆ ਲੈ ਬਿੱਲ ਲੈ ਲਾ ਫਿਰ।
ਨਹੀਂ ਫਿਰ ਹਾਂਜੀ, ਬਿੱਲ ਦੇ ਦਿਓ ਮੈਨੂੰ।
ਉਹ ਕੱਖ ਨਹੀਂ ਲੱਭਣਾ। ਉਹ ਇੱਧਰ ਆ ਜਾ, ਇੱਧਰ ਆ ਜਾ, ਉਹ ਸੱਪ ਬੜਾ ਤਗੜਾ ਹੀ ਮਾਮਾ ਉੱਧਰ।
ਕੀ ਹੋਇਆ ਵਾ? ਉਹ ਇੱਧਰੋਂ ਗਿਆ ਭੱਜ ਕੇ ਉਹ।
ਉਹ ਨਹੀਂ ਨਹੀਂ ਕਿਤੇ ਨਹੀਂ ਗਿਆ, ਮੈਂ ਤੇ ਪੱਤ ਪੱਤ ਫੋਲਾਂ ਇੱਧਰੋਂ ਵੀ ਇੱਧਰੋਂ ਵੀ, ਉਹ ਪਿੱਛੋਂ ਵੱਡੇ ਕਮਰੇ ਚੋਂ ਵੀ।
ਉਹ ਚੱਲ ਉਹ ਕਿਤੇ ਫੜ ਲਈਏ, ਅਸੀਂ ਵੀ ਕੋਈ ਰੈਂਕ ਲੈ ਲਾਂਗੇ ਸਾਹਿਬ ਕੋਲੋਂ।
ਉਹ ਕੋਈ ਰੈਂਕ ਨਹੀਂ ਉਹ ਮਿਲਣਾ, ਆਹੋ ਸੁੱਕੇ ਕੱਖ ਵੀ ਨਹੀਂ ਉਹ ਮਿਲਣੇ ਤੈਨੂੰ। ਮੈਂ ਕਹਿਣ ਡਿਆ ਈ, ਉਹ ਚੱਲ ਚੱਲੀਏ ਓਏ, ਆਪਾਂ ਟਾਈਮ ਸੰਭਾਲੀਏ ਆਪਣਾ, ਕਿਤੇ ਛੋਟੇ ਛੋਟੇ ਨਿਆਣੇ ਸਾਡੇ ਕੋਲ ਲੜ ਜੂਗਾ ਤੇ ਮਰ ਜਾਂਗੇ ਇੱਥੇ, ਕਿੰਨ ਨਹੀਂ ਉਹ ਕੱਖ ਪੁੱਛਣਾ।
ਉਹ ਨੌਕਰੀ ਕਰਨਾ ਸਰਦਾਰ ਦੀ, ਸਰਕਾਰ ਪ੍ਰਤੀ ਤੇ ਇਮਾਨਦਾਰ ਹੋ ਜਾ, ਫੜ ਲਾ।
ਓਏ ਸਰਕਾਰ ਨੂੰ ਕੁੱਖ ਨਹੀਂ ਫਰਕ ਪੈਣ ਲੱਗਾ। ਉਹ ਆ ਚੱਲੀਏ ਓਏ, ਤੂੰ ਕੀ ਲੈਣਾ ਏਡੀ ਵੱਡੀ ਵੱਡੀ ਚੋਂ।
ਉਹ ਮਰ ਗਿਆ, ਭਜਾ ਭਜਾ ਮਾਰਤਾ ਓਏ ਨੇ ਚੀੜੇ ਜੇ ਨੇ।
ਹੋ ਉਹ ਤੂੰ ਕਾਹਦਾ ਭੱਜਿਆ ਓਏ? ਸਾਹਿਬ ਜੀ ਹੈ ਨਹੀਂ ਕੱਖ ਵੀ ਹੱਥ ਲੱਗਾ ਇੱਥੇ, ਨਹੀਂ ਕੱਖ ਵੀ ਹੈਗਾ।
ਹਾਂ ਹਾਂ, ਓਏ ਅਕਲ ਦੇ ਅੰਨੇ ਹੋ, ਓਏ ਤੁਹਾਡਾ ਅੰਕਲ ਜਾਂਦਾ।
ਉਹ ਕਿੱਥੇ ਤੁਹਾਨੂੰ ਦਿਖ ਗਿਆ ਵਾ? ਕਿਤੇ ਨਹੀਂ ਜਾਣ ਡਿਆ, ਇੱਟਾਂ ਇੱਟਾਂ ਲੱਭਦੀਆਂ ਵਾ, ਜਾਂ ਇੱਥੇ ਕਾਈ ਬੂਟੀ ਆ, ਬੰਦਾ ਨਾ ਬੰਦੇ ਦੀ ਜਾਤ ਇੱਥੇ।
ਬੱਲੇ ਓ ਤੁਹਾਡੇ, ਉਹ ਤੁਹਾਡੇ ਗਾੜੀ ਖੀਰ ਰੱਖੀ ਸੀ, ਤੁਹਾਡੇ ਕੋਲ ਪਈ ਖੀਰ ਨਹੀਂ ਖਾਧੀ ਗਈ ਤੇ ਗੱਪਾਂ ਤੂੰ ਮਾਰਨਾ ਸਾਹਿਬ ਜੀ, ਹਿੱਸਾ ਨਹੀਂ ਪੂਰਾ ਮਿਲਦਾ।
ਉਹ ਜਨਾਬ ਉੱਥੇ ਮਨਜੀਤ ਜਿੱਡੇ ਜਿੱਡੇ ਸੱਪ ਵਾ, ਅਸੀਂ ਸਭ ਕੁਝ ਵੇਖ ਕੇ ਆਏ ਉੱਥੇ।
ਓ ਬਾਜਵਾ, ਮੈਨੂੰ ਤੇਰਾ ਭੁਲੇਖਾ ਨੀਗਾ। ਆਹ ਢਿੱਡਲ ਕੀਤਾ ਨਾ ਵੱਡਾ, ਘਟਾਓ ਇਹਨਾਂ ਨੂੰ। ਸ਼ਰਾਬ ਤੁਸੀਂ ਬੋਤਲ ਬੋਤਲ ਇਕੱਲੇ ਡਕਾਰ ਜਾਂਦੇ ਜੇ।
ਉਹ ਕਿੱਥੇ ਪੀਤੀ ਜਾਂਦੀ ਹੈ ਹੁਣ ਜਨਾਬ, ਨਾ ਤੁਸੀਂ ਪਿਆਲਦੇ ਹੋ, ਐਵੇਂ ਝੂਠੇ ਬਦਨਾਮ ਕਰੀ ਜਾਂਦੇ ਹੋ ਸਾਨੂੰ ਤੇ।
ਓਏ ਹੁਣ ਬਹੁਤੀਆਂ ਗੱਲਾਂ ਨਾ ਕਰੋ ਮੇਰੇ ਲਾਗੇ,
ਫੀਤੀਆਂ ਵਧਾਉਣ ਨੂੰ ਫਿਰਦਾ ਈ।
ਹੁਣ ਤੁਹਾਨੂੰ ਮੈਂ ਫੜ ਕੇ ਦੱਸਦਾ ਉਹਨੂੰ। ਨਾ ਮੈਂ ਉਹਦੇ ਮਗਰ ਜਾਣਾ ਈ ਓ, ਮੇਰੀ ਗੱਲ ਸੁਣ ਲੈ ਧਿਆਨ ਨਾਲ ਹੁਣ, ਨਾ ਮੈਂ ਮਗਰ ਜਾਣਾ ਈ ਓ, ਆਪੇ ਆਉਣਾ ਹੀ ਵੇਖੀ ਉਹਨੇ ਹੁਣ।
ਉਹ ਸਾਹਿਬ ਜੀ, ਉਹ ਕਿਤੇ ਨਹੀਂ ਆਉਣ ਲੱਗਾ। ਹਾਂ ਹੂੰ, ਆਉਣ ਲੱਗਾ ਈ ਉਹ ਪਿੱਛੇ। ਇੱਥੇ ਨਹੀਂ ਹੈਗਾ ਕੱਖ ਵੀ, ਤੁਹਾਨੂੰ ਕੋਈ ਭੂਤ ਭਾਤ ਦਿਖਿਆ ਵਾ।
ਕੋਈ ਨੀ ਮਨਜੀਤ ਸਿਆਂ, ਇਹ ਵੀ ਤੇਰਾ ਵਹਿਮ ਕੱਲ ਨੂੰ ਨਿਕਲ ਜੂ। ਚਲੋ ਪਹੁੰਚੋ ਥਾਣੇ, ਚਲ ਆ ਬਹਿ, ਤੈਨੂੰ ਪਾਣੀ।
ਠੀਕ ਆ ਫਿਰ ਸਾਹਿਬ, ਚਲੋ ਬਹੁ, ਚੱਲ ਬਹਿ,
ਚੱਲ ਛੱਡ ਖੇੜਾ ਇਹਦਾ, ਆਪ ਇਹ ਕੁਝ ਕਰਦਾ ਨਹੀਂ ਹੈਗਾ, ਸਾਨੂੰ ਭਜਾ ਭਜਾ ਮਾਰੀ ਜਾਂਦਾ ਵਾ। ਆਪਣਾ ਢਿੱਡ ਵੇਖਿਆ ਦਾ, ਪੰਜ ਕਿਲੋ ਮਾਂ ਆਰਾਮ ਨਾਲ ਰਿੱਝ ਜਾਂਦੇ ਆ, ਐਡਾ ਐਡਾ ਢਿੱਡ ਇਹਦਾ।
ਚੱਲ ਬਹਿ, ਮੈਂ ਆ ਗਿਆ ਆਪਣੀ ਸਕੂਟਰੀ ਲੈ ਕੇ।
ਇਹੋ ਹੀ ਪੱਲੇ ਆ ਫਿਰਦੇ ਗੱਡੀਆਂ ਤੇ ਸਕੂਟਰੀਆਂ ਤੇ ਘੁੰਮ ਫਿਰ ਕੇ ਫੜਾਉਣੇ ਹੁੰਦੇ ਇਹਨਾਂ ਨੇ। ਮੈਂ ਕਿਹਾ ਉਹ ਮੋਟਰਸਾਈਕਲ ਲੈ ਦਿਓ ਇੱਕ ਕਰਕੇ ਆਰਡਰ ਚਿੱਟਾ ਜਿਹਾ, ਪਰ ਨਾ ਸਾਡੇ ਸਾਹਿਬ ਨੂੰ ਕਿੱਥੋਂ ਲੱਗਦੀ ਹੈ। ਆਪ ਰੱਖੀ ਆ ਨਾ ਆਈ ਟਵੰਟੀ।
ਕੀ ਖਾਣਾ ਈ ਓ?
ਭਜਾ ਭਜਾ ਪਾਣੀ ਨਿਕਲ ਗਿਆ ਮੇਰਾ ਸਾਰਾ। ਹੁਣ ਖਵਾਲ ਪਿਆ ਕੇ ਉਹਨੂੰ ਕਰ ਕਰ ਸੈੱਟ ਯਾਰ।
ਚੱਲ ਆ, ਜੋ ਖਾਣਾ ਦੱਸ।
ਚੱਲ ਸਾਹਿਬ।
ਉਹ ਤਾਂ ਤੁਹਾਡੇ ਕੋਲ ਫੜਿਆ ਨਹੀਂ ਜਾਂਦਾ, ਖਾਣ ਪੀਣ ਨੂੰ ਤੁਸੀਂ ਆਂਦੇ ਜੇ।
ਸਾਹਿਬ ਤੂੰ ਮੰਨਣਾ ਨਹੀਂ ਹੈਗਾ, ਅਸੀਂ ਭੱਜੇ ਹੀ ਬੜੇ ਹਾਂ ਉੱਥੇ।
ਓਏ ਆਉਂਦੀ ਆ ਬੰਦਰ
ਮੈਂ ਤਾਂ ਬੌਂਦਲਿਆ ਪਿਆ ਵਾਂ, ਭੱਜ ਭੱਜ ਗਈ।
ਇੱਧਰੋਂ ਆਉਂਦੀ ਆ।
ਉਹ ਮਰ ਗਏ, ਉਹ ਮਰ ਗਏ, ਭੁੱਖ ਨਾ ਹੋਏ।
ਭੁੱਖ ਬਹੁਤ ਲੱਗਦੀ ਤੈਨੂੰ ਹੈ।
ਕੀ ਕਰਾਂ ਮੈਂ ਸਾਹਿਬ, ਭੱਜਿਆ ਬੜਾ ਸਾਹਿਬ, ਤੂੰ ਮੰਨ ਜਾਂ ਨਾ ਮੰਨ, ਅਸੀਂ ਬੜੀ ਖੇਚਲ ਕੀਤੀ।
ਕੀ ਖਾਣਾ ਈ ਓ? ਖੇਚਲ ਕੀਤੀ ਤੇ ਬੰਦਾ ਫੜਿਆ ਜਾਣਾ ਹੈ।
ਪਤਾ ਨਹੀਂ ਉਹ ਸੱਪ ਵਾਂਗੂ ਕਿੱਥੇ ਛੁਪ ਗਿਆ ਸੀ ਉਹ, ਪਤਾ ਨਹੀਂ ਲੱਗਾ ਨੂੰ ਸਾਹਿਬ।
ਚੱਲ ਬਹਿ ਫਿਰ। ਆਹੋ।
ਆ ਵੀ ਕਾਕਾ, ਕੀ ਕੁਝ ਤੇਰੇ ਕੋਲ ਖਵਾਲਣ ਨੂੰ ਆ ਤੁਹਾਨੂੰ।
ਲਓ ਜੀ, ਬਸ ਬਸ।
ਲੈ ਸਾਹਿਬ, ਪੀ ਜੂਸ, ਥਕੇਵਾਂ ਲੱਥੇ ਥੋੜਾ ਬਹੁਤਾ।
ਲੱਤ ਜਾਣਾ ਸੀ ਨਾ ਹੁਣ ਕੋਈ।
ਪਰ ਅਸਲੀ ਥਕੇਵਾਂ ਉਹਨੂੰ ਫੜ ਕੇ ਤੇ ਉਹਨੂੰ ਜੇਲ੍ਹ ਦੇ ਅੰਦਰ ਸੁੱਟ ਕੇ ਆਉਣਾ ਵਾ।
ਚਲੋ ਜੇ ਤੁਹਾਡੇ ਕੋਲ ਸੁੱਟੇਗਾ, ਮੈਂ ਤਾਂ ਸੁੱਟੂੰਗਾ ਹੀ ਹੁਣ।
ਚਲੋ ਠੀਕ ਹੈ ਸਾਹਿਬ, ਵੇਖੋ ਕੀ ਟੇਸਟ ਇਹਨਾਂ ਦਾ।
ਸੌਸ ਫੜਾ ਪਹਿਲਾਂ।
ਕਿੰਨਾ ਕੁ ਚਿਰ ਇੱਥੇ ਉਡੀਕਦੀ ਰਹੂੰਗੀ? ਫੋਨ ਕਰਕੇ ਤਾਂ ਸੱਦ ਹੀ ਲੈਣੀ ਆ ਵੀ ਮੈਨੂੰ ਲੈ ਜਾਓ ਆਣ ਕੇ। ਹੈਲੋ, ਹਾਂਜੀ, ਮੈਂ ਅੱਡੇ ਤੇ ਬੈਠੀ ਆ, ਲੈ ਜਾਓ ਆਣ ਕੇ। ਬਸ ਆਹੋ ਤੁਹਾਡੀਆਂ ਗੱਲਾਂ ਮਾੜੀਆਂ ਲੱਗਦੀਆਂ ਮੈਨੂੰ। ਤੁਹਾਡਾ ਤੇ ਇੱਕ ਪੈਗ ਸ਼ੈਗ ਹੀ ਨਹੀਂ ਪੂਰਾ ਹੁੰਦਾ ਨਾ। ਰਾਤ ਪੈਣ ਡਈ ਆ, ਚਿੱਟਾ ਦਿਨ ਚੜਿਆ ਵਾ, ਇਹ ਵੇਲੇ ਪੈਗ ਲਾ ਕੇ ਤੇ ਕੀ ਕਰਨਾ ਜੇ? ਚਲੋ ਠੀਕ ਆ, ਜਦੋਂ ਮਰਜ਼ੀ ਫੋਨ ਕਰ ਲਓ, ਤੁਹਾਡਾ ਆਹੋ ਕੰਮ ਰਹਿੰਦਾ ਵਾ। ਹੁਣ ਕੋਈ ਰਿਕਸ਼ਾ ਰਕਸ਼ਾ ਨਹੀਂ ਆਇਆ ਤੇ ਫਿਰ ਹੁਣ ਤੁਸੀਂ ਲੈਣ ਆਓਗੇ?
ਚੰਗਾ ਚੰਗਾ, ਜੇ ਕੋਈ ਤੇ ਰਿਕਸ਼ਾ ਲੱਭ ਜੂਗਾ ਤੇ ਆ ਜਾਊਂਗੀ, ਨਹੀਂ ਤੇ ਫਿਰ ਮੈਂ ਆਪੇ ਤੁਰ ਕੇ ਆ ਜਾਊਂਗੀ, ਤੇ ਮੇਰੀ ਫਿਰ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ। ਚੰਗਾ। ਲੈ ਵੀ ਹੱਦ ਹੀ ਹੋ ਗਈ ਇਹ ਬੰਦੇ ਵਾਲੀ। ਉਹ ਤਰ੍ਹਾਂ ਜੇ ਅਸੀਂ ਮ- ਮੁਲਾਜ਼ਮ ਵਾਂ ਤੇ ਕੰਮ ਵੇਖ ਲੋ, ਅੰਦਰ ਵਾਹੀਆਂ ਵਾਲਿਆਂ ਨਾਲ ਵੀ ਨਿਕੰਮੇ।
ਚੰਗਾ ਘਲਾਉਣੀ ਆ, ਉਹ ਬਾਹਰ ਪਏ ਧੁੱਪੇ ਲੰਮੇ। ਚੰਗਾ। ਇੱਥੇ ਆਣ ਕੇ ਲੰਮੇ ਪੈ ਗਏ ਆ ਹੁਣ?
ਹੈਂ?
ਇੱਥੇ ਆਣ ਕੇ ਲੰਮੇ ਪੈ ਗਏ ਆ?
ਉਹ ਮੈਨੂੰ ਹੋਰ ਤਰ੍ਹਾਂ ਲੱਗਣ ਡਿਆ ਇਹ ਅੰਦਰ।
ਹੋਰ ਤਰ੍ਹਾਂ ਕਿੱਦਾਂ?
ਉਹ ਠੰਡ ਜੀ ਲੱਗੀ ਜਾਂਦੀ ਸੀ ਇੱਥੇ, ਬਹੁਤ ਧੁੱਪ ਲੱਗੀ ਮੈਨੂੰ ਤੇ ਮੈਂ ਕਿਹਾ ਚੱਲ ਮੈਂ ਇੱਥੇ ਆਣ ਕੇ ਲੰਮੇ ਪੈ ਜਾਂਦਾ। ਆਵੇ ਕਿੱਦਾਂ ਫੁੱਲ ਬੂਟੇ ਲੱਗੇ ਆ ਤੇ ਇੱਥੇ ਮਨ ਨੂੰ ਥੋੜੀ ਸ਼ਾਂਤੀ ਮਿਲੀ ਆਣ ਕੇ, ਤੇ ਮੈਂ ਇੱਥੇ ਲੰਮਾ ਪੈ ਗਿਆ।
ਬਲਜੀਤ ਘਰ ਨਹੀਂ ਨਾ ਹੈਗੀ, ਤਾਂ ਹੀ ਤੁਹਾਡੇ ਮਨ ਨੂੰ ਸ਼ਾਂਤੀ ਮਿਲੀ ਆ। ਇੱਥੇ ਹੁੰਦੀ ਨਾ ਘਰ ਕਿਤੇ ਉਹ, ਤਾਂ ਉਹਨੇ ਤੁਹਾਨੂੰ ਇੱਧਰ ਪੈਰ ਨਹੀਂ ਪਾਉਣ ਦੇਣਾ, ਜਿਹੜਾ ਐ ਜੈਂਟਲਮੈਨ ਬਣ ਕੇ ਲੰਮੇ ਪਏ ਆ।
ਨਹੀਂ ਤੂੰ ਮੈਨੂੰ ਠਾਲ ਦੇਣਾ ਸੀ।
ਠਾਲਣ ਨਾਲ ਉਹਨੇ ਘੱਟ ਕਰਨੀ ਸੀ।
ਹਾਂ।
ਜੋ ਤੁਹਾਨੂੰ ਉਦਾਂ ਦਾ ਨਾ ਕਹਿੰਦੀ ਵੀ ਉੱਠ ਜਾਓ, ਉਹਨੇ ਗੱਲਾਂ ਗੱਲਾਂ ਵਿੱਚ ਤੁਹਾਨੂੰ ਠਾਲ ਦੇਣਾ ਸੀ, ਐ ਨੂੰ ਜਾਂਦੀ ਐ ਨੂੰ ਜਾਂਦੀ।
ਤੇ ਮੈਂ ਥਾਂ ਲੈ ਜਾਣਾ ਇਧਰੋਂ ਚੁੱਕ ਕੇ ਉਹਦਾ।
ਨਹੀਂ, ਥਾਂ ਤੇ ਅਸੀਂ ਚੁੱਕ ਕੇ ਨਹੀਂ ਲੈ ਜਾਣਾ, ਪਰ ਉਹਦਾ ਫੋਨ ਆਉਣ ਡਿਆ ਈ ਉਹ ਬਲਜੀਤ ਦਾ। ਤੁਸੀਂ ਕਮ ਸੇ ਕਮ ਬਾਹਰ ਆਉਨੇ ਆ ਤੇ ਆਪਣਾ ਫੋਨ ਤੇ ਚੁੱਕ ਕੇ ਅੰਦਰੋਂ ਲੈ ਆਇਆ ਕਰੋ।
ਨਹੀਂ ਆਉਣ ਡਿਆ ਤੇ ਤੂੰ ਕਰ ਲਾ ਗੱਲ, ਕੀ ਜਾਂਦੀ ਆ ਕਿ?
ਗੱਲ ਮੈਂ ਕਰ ਲਈ ਆ, ਆਖਣ ਡਈ ਮੈਂ ਅੱਡੇ ਤੋਂ ਤੁਰ ਪਈ ਆ ਤੇ ਮੈਂ ਤੁਰੀ ਆਉਣੀ ਆ, ਚਾਚਾ ਜੀ ਨੂੰ ਆਖੋ ਮੈਨੂੰ ਲੈ ਜੇ ਆਣ ਕੇ।
ਤੂੰ ਆਖਣ ਡਈ ਉਹ ਪਾਰਟੀ ਦੇ ਗਏ ਆ, ਰਘਬੀਰ ਨਾਲ ਗਿਆ ਵਾ ਤੇ ਹੁਣ ਉਹ ਕੱਲੀ ਆਉਣ ਡਈ ਆ।
ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ, ਬਸ ਉਹਨੇ ਇੰਨਾ ਕਿਹਾ ਮੈਨੂੰ ਕੀ ਆ ਤੇ ਕੀ ਨਹੀਂ।
ਮੈਂ ਨਾ ਤੁਸੀਂ ਨਾ ਕਿਤੇ ਕਿਸੇ ਨੂੰ ਲੰਮਾ ਪੈਣ ਦਿਓ, ਕਿਤੇ ਤੁਸੀਂ ਨਾ ਜੀਣ ਦਿਓ ਮੈਨੂੰ।
ਤੇ ਮੈਂ ਫੋਨ ਲਾ ਕੇ ਤੁਹਾਨੂੰ ਆਖਿਆ ਵਾ, ਫੋਨ ਉਹਦਾ ਉਧਰੋਂ ਆਇਆ ਵਾ, ਦੋ ਵਾਰੀ ਆਇਆ, ਮੈਂ ਨਹੀਂ ਚੁੱਕਿਆ ਵੇਖ ਕੇ ਨੰਬਰ, ਮੈਂ ਕਿਹਾ ਵੀ ਆਪੇ ਕਰਦੀ ਰਵੇ, ਹਾਰ ਕੇ ਮੈਨੂੰ ਚੁੱਕਣਾ ਪਿਆ ਫੋਨ।
ਓਹੋ ਗੱਲ।
ਤੇ ਹੁਣ ਤੁਹਾਡੇ ਨਾਲ ਤੇ ਗੱਲ ਮੈਂ ਕਰਾਉਣੀ ਸੀ, ਫਿਰ ਮੈਂ ਕਿਹਾ ਇਹੋ ਹੀ ਕਹਿੰਦੀ ਮੈਨੂੰ ਲੈ ਜਾਓ ਆਣ ਕੇ, ਤੇ ਮੈਂ ਤੁਹਾਨੂੰ ਸੁਣਾ ਦੇ ਦਿੱਤਾ।
ਮੈਨੂੰ ਤੇ ਲੱਗਦਾ ਤੁਸੀਂ ਮੈਨੂੰ ਮਰਨ ਵੀ ਨਹੀਂ ਦੇਣਾ। ਤੁਸੀਂ ਕਹਿਣਾ ਵਾ ਵੀ ਆਹ ਕੰਮ ਕਰ ਲਾ ਤੇ ਫਿਰ ਮਰੀ।
ਤੇ ਅਸੀਂ ਕਿਉਂ ਮਰਨ ਦੇਈਏ ਸੁੱਖੀ ਸਾਂਦੀ, ਬੰਦੇ ਵਾਧੂ ਹੁੰਦੇ ਆ।
ਉਹ ਵਾਧੂ ਦੀ ਨਹੀਂ ਗੱਲ, ਉਹ ਗੱਲ ਕੋਈ ਨਾ ਕੋਈ ਰੱਟਾ ਹੁਣ ਚੱਲਣ ਡਿਆ ਵਾ।
ਨਹੀਂ ਕੱਟਤਾ ਮੈਂ, ਬਸ ਮੈਂ ਕਿਹਾ ਘਲਾਉਣੀ ਆ, ਜਾਓ ਜਾ ਕੇ ਲੈ ਆਓ।
ਓਹੋ, ਤੁਹਾਨੂੰ ਕਿਤੇ ਦੇਹ ਪਵੇ ਸਹੀ ਕੋਈ ਵਿਹਲਾ ਬੈਠਾ ਕੋਈ ਨਾ ਕਿਸੇ ਕੰਮ ਨੂੰ ਤੋਰੀ ਰੱਖਣਾ ਇਹਨਾਂ ਨੇ।
ਵਿਹਲਾ ਕੀ ਆ, ਨਾਲੇ ਤੁਹਾਡਾ ਵੀ ਜੀ ਨੀ ਲੱਗਣ ਡਿਆ ਸੀ ਤਾਂ ਹੀ ਅੰਦਰੋਂ ਬਾਹਰ ਤੇ ਬਾਹਰੋਂ ਅੰਦਰ, ਤੇ ਹੁਣ ਨਾਲੇ ਤੁਸੀਂ ਫਿਰ ਤੁਰ ਆਇਓ। ਤੁਹਾਨੂੰ ਵੀ
ਉਹ ਸਰੀਰ ਠੀਕ ਨਹੀਂ ਸੀ ਮੇਰਾ, ਮੈਂ ਤਾਂ ਕਰਕੇ ਆਖਣ ਡਿਆ ਸੀ, ਮੈਂ ਇੱਥੇ ਲੰਮਾ ਪੈ ਜਾਂਦਾ।
ਤੇ ਜਾਓ ਫਿਰ, ਮੁੜ ਕੇ ਘਰੇ ਹੀ ਆ ਜਾਊਗੀ ਤੇ ਫੇਰ ਬੋਲੂਗੀ ਵੀ ਗਾਂਹ ਲੈਣ ਨਹੀਂ ਆਏ, ਲੈ ਆਓ।
ਮੇਰੇ ਕੋ ਹਵਾਈ ਜਹਾਜ਼ ਵਾ, ਲੈ ਆਉਣਾ ਮੈਂ ਹੁਣ ਤੈਨੂੰ ਬੜੀ ਛੇਤੀ ਇੱਕ।
ਉਹ ਭਾਈ ਜਾ ਇਹਨੂੰ ਘੱਟ ਵਾ ਮੋਟਰਸਾਈਕਲ।
ਉਹਦੀ ਚਾਬੀ ਪਤਾ ਨਹੀਂ ਕਿੱਥੇ ਗਵਾਚ ਗਈ ਆ, ਕਿੱਥੇ ਨਹੀਂ।
ਐਡੇ ਵੀ ਨੀ ਲੰਗੜੇ ਹੋ ਗਏ ਵੀ ਡਾਂਗ ਤੋਂ ਬਗੈਰ ਤੁਰਿਆ ਨੀ ਜਾਣਾ। ਰਹਿਣ ਤੋਂ ਡਾਂਗ ਇੱਥੇ ਜਾਣਾ ਤੇ ਮੋਟਰਸਾਈਕਲ ਤੇ ਆ।
ਉਹ ਮੇਰੇ ਡਿਸਕ ਹਿੱਲੀ ਆ, ਦਰਦ ਹੁੰਦੀ, ਪੀੜ ਹੁੰਦੀ ਮੇਰੇ।
ਉਦਾਂ ਹੀ ਵਾਦੀ ਪਈ, ਡਾਂਗ ਤੋਂ ਬਗੈਰ ਉੱਥੇ ਤੱਕ ਨਹੀਂ ਜਾਣਾ। ਹੁਣ ਭਾਵੇਂ ਮੋਟਰਸਾਈਕਲ ਚੱਲੇ ਨਾ ਤੇ ਭਾਵੇਂ ਡਾਂਗ ਹੱਥੋਂ ਛੁੱਟ ਜੇ ਤੇ ਭਾਵੇਂ ਉਹਨੂੰ ਸੁੱਟ ਕੇ ਸੱਟ ਲਾ ਦੇ ਬਲਜੀਤ ਨੂੰ, ਉਹਨੇ ਕਹਿਣਾ ਜਾਣ ਕੇ ਸੱਟ ਲਾਤੀ ਆ। ਪਤਾ ਇਹਨੂੰ ਲੱਗਦਾ ਨਹੀਂ ਕੁਛ ਬੰਦੇ ਨੂੰ ਤੇ ਤੁਰ ਪੈਂਦਾ ਵਾ।
ਹਾਏ, ਤੁਰਿਆ ਵੀ ਕਿਹੜਾ ਜਾਣ ਡਿਆ, ਕਿੰਨੀ ਗਰਮੀ ਆ, ਸਾਹ ਨਾ ਸਾਹ ਨਹੀਂ ਰਲਣ ਡਿਆ। ਆ ਵੀ ਮੇਰਾ ਬੰਦਾ, ਇਹਨੂੰ ਸ਼ਰਾਬ ਦੀ ਪਈ ਰਹਿੰਦੀ ਆ ਵੀ ਪਤਾ ਵਾ ਗਈ ਆ, ਲੈਣ ਜਾਣਾ ਪੈਣਾ ਵਾ। ਇੱਥੇ ਘੜੀ ਖਲੋਨੀ ਆ। ਹਾਏ ਹਾਏ, ਕਿਤੇ ਹੁਣ ਤੇ ਰੁੱਖ ਵੀ ਲੋਕੀ ਵੱਢੀ ਜਾਣ ਡੇ ਆ। ਆ ਪੁਰਾਣੇ ਮਾੜੇ ਮੋਟੇ ਬੋਹੜ ਵਾ ਜਿਹੜੇ ਵਿਚਾਰੇ ਖਲੋਤੇ, ਨਹੀਂ ਤੇ ਇਹਨਾਂ ਨੂੰ ਵੀ ਨਾ ਬਖਸ਼ਣ, ਇਹਨਾਂ ਨੂੰ ਵੀ ਵੱਢ ਦੇਣ। ਕਿਤੇ ਹੁਣ ਸੜਕਾਂ ਤੇ ਕੋਈ ਰੁੱਖ ਨਹੀਂ ਦਿਖਦਾ। ਰੁੱਖ ਹੋਵੇ ਤੇ ਘੜੀ ਬੰਦਾ ਬਹਿ ਜੇ, ਕਿਤੇ ਸਾਹ ਲੈ ਲੇ। ਹੁਣ ਕੀਤਾ ਤਾਂ ਹੈਗਾ ਵਾ ਚਾਚੇ ਨੇ ਫੋਨ, ਪਤਾ ਨਹੀਂ ਕਦੋਂ ਕੁ ਨੂੰ ਆਉਣਾ ਵਾ। ਸਾਹ ਨਾਲ ਸਾਹ ਨਹੀਂ ਰਲ ਡਿਆ, ਹੌਲੀ ਹੌਲੀ ਤੁਰੀ ਜਾਨੀ ਆ।